ਪਹਿਲਾਂ ਅਸੀਂ ਰਤਨਪੁਰੇ ਸੀ, ਗੁਰੂ ਤੇਗ ਬਹਾਦਰ ਨਗਰ ਕਿਸ਼ਨਪੁਰੇ ਮੇਰੇ ਹਸਬੈਂਡ ਸੀਗੇ। ਸਾਡੀ ਉੱਥੋਂ ਵੀ ਰਿਪੋਰਟ ਬਹੁਤ ਵਧੀਆ ਆ। ਉਹ ਸਮਾਂ ਮੈਨੂੰ ਕਹਿੰਦੇ ਸੀ ਵੀ ਤੁਸੀਂ ਇੱਧਰ ਆਉਣਾ ਸੀ, ਤੁਸੀਂ ਉੱਧਰ ਕੀ ਕਰਨ ਗਏ ਆ? ਤੁਸੀਂ ਵਾਰਡ ਵਾਸੀਆਂ ਨੂੰ ਪੁੱਛ ਸਕਦੇ ਆ, ਮੈਂ ਜਿਹੜੇ ਕਰਾਏ ਆ, ਮੇਰਾ ਵੀ ਸਾਰੇ ਤੁਸੀਂ ਪੁੱਛ ਸਕਦੇ ਵੀ ਮੈਂ ਕਿੰਨਾ ਕੁ ਕੰਮ ਕਰਾਇਆ, ਪੁੱਛ ਸਕਦੇ ਆ। ਸੱਚਾਈ ਸਾਰੀ ਸਾਹਮਣੇ ਆਊਗੀ। 21 ਤਰੀਕ ਨੂੰ ਸਾਰੀ ਸੱਚਾਈ ਸਾਹਮਣੇ ਆ ਜਾਣੀ ਆ, ਉਹਨੇ ਕੰਮ ਕਰਾਇਆ ਕਿ ਮੈਂ ਕਰਾਇਆ। ਮੈਂ 2.5 ਸਾਲ ਤੋਂ ਕੰਮ ਕਰਦੀ ਹਾਂ। ਮੈਂ ਕੋਈ ਪੈਸਾ ਕਿਸੇ ਦਾ ਨਹੀਂ ਲਿਆ ਅੱਜ ਤੱਕ। ਮੈਂ ਸਾਰੇ ਪੈਸੇ ਆਪਣੇ ਕੋਲੋਂ ਲਾ ਕੇ ਮੈਂ 2.5 ਸਾਲ ਹੋ ਗਏ ਕੰਮ ਕਰਦੀ ਹਾਂ। ਜਿਹਨੂੰ ਮਰਜ਼ੀ ਤੁਸੀਂ ਬਾਅਦ ਚ ਪੁੱਛ ਸਕਦੇ ਆ। ਮੈਂ 2.5 ਸਾਲਾਂ ਤੋਂ ਇੱਥੇ ਕੰਮ ਕਰਦੀ ਆਈ ਹਾਂ। ਮੈਨੂੰ ਬਹੁਤ ਪਿਆਰ ਮਿਲਦਾ, ਥੋੜਾ ਨਹੀਂ ਮਿਲਦਾ, ਬਹੁਤ ਮਿਲਦਾ, ਪਰਿਵਾਰ ਵਾਂਗੂ ਮਿਲਦਾ ਮੈਨੂੰ।
ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਚੋਣ ਅਖਾੜਾ ਆ, ਉਹ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਹੈ। ਗੱਲਬਾਤ ਕਰਾਂਗੇ ਵਾਰਡ ਨੰਬਰ 37 ਦੇ ਸਾਬਕਾ ਐਮਸੀ ਦਲਜੀਤ ਸਿੰਘ ਚਾਨਾ ਜੀ ਦੀ ਧਰਮ ਪਤਨੀ ਪ੍ਰੇਮ ਕੌਰ ਚਾਨਾ ਜੀ ਨਾਲ। ਮੈਡਮ, ਸਵਾਗਤ ਹੈ ਤੁਹਾਡਾ ਚੈਨਲ 'ਚ।
Thank you ਜੀ।
ਮੈਡਮ, ਚੋਣ ਜਿਹੜਾ ਪ੍ਰਚਾਰ ਚੱਲ ਰਿਹਾ ਡੋਰ ਟੂ ਡੋਰ, ਕਿਹੋ ਜਿਹਾ ਸਹਿਯੋਗ ਮਿਲ ਰਿਹਾ ਵਾਰਡ ਵਾਸੀਆਂ ਦਾ?
ਵਧੀਆ ਮਿਲਦਾ ਆ। ਮੈਂ 2.5 ਸਾਲਾਂ ਤੋਂ ਇੱਥੇ ਕੰਮ ਕਰਦੀ ਆਈ ਹਾਂ। ਮੈਨੂੰ ਬਹੁਤ ਪਿਆਰ ਮਿਲਦਾ, ਥੋੜਾ ਨਹੀਂ ਮਿਲਦਾ, ਬਹੁਤ ਮਿਲਦਾ, ਪਰਿਵਾਰ ਵਾਂਗੂ ਮਿਲਦਾ ਮੈਨੂੰ ਪਰ ਹਾਂਜੀ।
ਵਾਰਡ ਵਾਸੀਆਂ ਦੇ ਕਿਹੋ ਜਿਹੇ ਵਾਰਡ ਲਈ ਕੰਮ ਸੋਚੇ ਹੋਏ ਆ ਆਉਣ ਵਾਲੇ ਸਮੇਂ 'ਚ ਕਰਾਉਣ ਲਈ?
ਮੈਂ ਇਹਨਾਂ ਦੇ ਗਲੀਆਂ ਦਾ ਜੋ ਵੀ ਇਹਨਾਂ ਦੇ ਮਸਲੇ ਹੱਲ ਹੋਣਗੇ ਨਾ, ਸਾਰੇ ਮੈਂ ਕਰਾਉਂਗੀ, ਸਾਰੇ ਮੈਂ ਕਰਾਉਂਗੀ।
ਕੋਈ ਵਾਰਡ ਲਈ ਕੰਮ ਸੋਚੇ ਹੋਣ?
ਹਾਂਜੀ, ਆਪਾਂ ਗਲੀਆਂ ਨਾਲ ਸੜਕਾਂ 'ਚ ਜੋ ਵੀ ਪ੍ਰੋਬਲਮ ਇਹਨਾਂ ਦੀ ਹੋਊਗੀ ਨਾ, ਕਿਤੇ ਚਾਹੇ ਥਾਣੇ ਜਾਣ ਦੀ ਹੋਵੇ, ਜਿੱਥੇ ਮਰਜ਼ੀ ਜਾਣ ਦੀ ਹੋਵੇ, ਮੈਂ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੂੰਗੀ।
ਪਾਰਟੀ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ?
ਪਾਰਟੀ ਵੱਲੋਂ ਬਹੁਤ ਵਧੀਆ ਮਿਲਦਾ ਆ। ਮੇਰੀ ਮਿਹਨਤ ਵਾ ਜਿਹੜੀ ਹੁਣ ਕੰਮ ਆਉਂਦੀ ਆ। ਮੈਂ 2.5 ਸਾਲ ਤੋਂ ਕੰਮ ਕਰਦੀ ਆ। ਮੈਂ ਕੋਈ ਪੈਸਾ ਕਿਸੇ ਦਾ ਨਹੀਂ ਲਿਆ ਅੱਜ ਤੱਕ। ਮੈਂ ਸਾਰੇ ਪੈਸੇ ਆਪਣੇ ਕੋਲੋਂ ਲਾ ਕੇ ਮੈਂ 2.5 ਸਾਲ ਹੋ ਗਏ ਕੰਮ ਕਰਦੀ ਹਾਂ। ਜਿਹਨੂੰ ਮਰਜ਼ੀ ਤੁਸੀਂ ਬਾਅਦ ਚ ਪੁੱਛ ਸਕਦੇ ਆ। ਇਹ ਹੈ ਜੀ।
ਵਾਰਡ ਵਾਸੀਆਂ ਦਾ ਸਹਿਯੋਗ?
ਬਹੁਤ ਆ, ਬਹੁਤ ਆ, ਥੋੜਾ ਨਹੀਂ, ਬਹੁਤ ਆ। ਹਾਂ, ਆਪਾਂ ਇੱਥੋਂ ਪਰਮਾਤਮਾ ਚਾਹੇ ਤਾਂ ਆਪਾਂ ਵਧੀਆ ਕਰਾਂਗੇ, ਲੀਡ ਲੈ ਕੇ ਜਾਵਾਂਗੇ।
ਕਾਫੀ ਲੰਬੇ ਸਮੇਂ ਤੋਂ ਤੁਸੀਂ ਪਾਰਟੀ ਨਾਲ ਜੁੜੇ ਹੋਏ ਹੋ ਨਾ, ਤੇ ਕਿਹੋ ਜਿਹੀਆਂ ਸੇਵਾਵਾਂ ਰਹੀਆਂ ਨੇ?
ਬਹੁਤ ਵਧੀਆ ਰਹੀਆਂ। ਜਿਹੜੀ ਵੀ ਕਿਹਾ, ਲਾਈਟਾਂ ਮੈਂ ਲਵਾਈਆਂ, ਆਪਣੇ ਸੀਵਰ ਢੱਕਣ ਟੁੱਟੇ ਹੋਏ ਸੀਗੇ, ਉਹ ਵੀ ਮੈਂ ਲਵਾਇਆ। ਜਿੱਥੇ ਕਿਸੇ ਨੂੰ ਜਾਣ ਦੀ ਲੋੜ ਪਈ, ਉਹ ਵੀ ਮੈਂ ਇਹਦੇ ਨਾਲ ਤੁਰੀ ਹਾਂ ਸਾਰਿਆਂ ਦੇ। ਤੇ ਇਸ ਕਰਕੇ ਮੈਨੂੰ ਬਹੁਤ ਸਹਿਯੋਗ ਮਿਲਦਾ। ਮੈਨੂੰ ਘਰ ਨਾਲੋਂ ਵੀ ਜ਼ਿਆਦਾ ਪਿਆਰ ਇੱਥੇ ਮਿਲਦਾ ਹੈ।
ਵਾਰਡ ਵਾਸੀਆਂ ਲਈ 21 ਦਸੰਬਰ ਲਈ ਜਿਹੜੀ VOTING ਆ, ਉਹਦੇ ਲਈ ਕੋਈ ਖਾਸ ਅਪੀਲ?
ਉਹਦੇ ਲਈ ਇਹ ਆ ਵੀ ਮੈਂ ਇਹ ਕਹੂੰਗੀ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਸਾਰਿਆਂ ਨੂੰ ਵੀ ਤੁਸੀਂ ਮੇਰੇ ਕੰਮ ਨੂੰ ਮੁੱਖ ਰੱਖਦੇ ਹੋਏ ਤਾਂ ਤੁਸੀਂ ਮੈਨੂੰ ਮੈਂ ਸਾਰਿਆਂ ਨੇ ਵੋਟਾਂ ਪਾਉਣੀਆਂ, ਪੰਜੇ ਤੇ ਮੋਹਰ ਲਾ ਕੇ ਮੈਨੂੰ ਕਾਮਯਾਬ ਬਣਾਓ। ਆਪਾਂ ਰਲ ਮਿਲ ਕੇ ਸਾਰੇ ਭੈਣ ਭਰਾ ਤੇ ਆਪਾਂ ਇਹ ਕੰਮ ਸਾਰੇ ਕਰਾਂਗੇ।
ਮੈਡਮ, ਜੇ ਓਪੋਜੀਸ਼ਨ ਪਾਰਟੀ ਦੀ ਗੱਲ ਕਰੀਏ, ਉਹਨਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਜਿਹੜੇ ਪਿਛਲੇ ਸਮੇਂ ਤੇ ਜਿੰਨੇ ਵੀ ਕੰਮ ਹੋਏ ਆ ਵਾਰਡ ਦੇ ਵਿੱਚ, ਉਹ ਉਹਨਾਂ ਵੱਲੋਂ ਕਰਵਾਏ ਗਏ ਆ।
ਉਹਨਾਂ ਵੱਲੋਂ ਤਾਂ ਨਹੀਂ ਕਰਵਾਏ, ਤੁਸੀਂ ਵਾਰਡ ਵਾਸੀਆਂ ਨੂੰ ਪੁੱਛ ਸਕਦੇ ਆ। ਮੈਂ ਜਿਹੜੇ ਕਰਾਏ ਆ, ਮੇਰਾ ਵੀ ਸਾਰੇ ਤੁਸੀਂ ਪੁੱਛ ਸਕਦੇ ਵੀ ਮੈਂ ਕਿੰਨਾ ਕੁ ਕੰਮ ਕਰਾਇਆ, ਪੁੱਛ ਸਕਦੇ ਆ। ਸੱਚਾਈ ਸਾਰੀ ਸਾਹਮਣੇ ਆਊਗੀ 21 ਤਰੀਕ ਨੂੰ, ਸਾਰੀ ਸੱਚਾਈ ਸਾਹਮਣੇ ਆ ਜਾਣੀ ਆ, ਉਹਨੇ ਕੰਮ ਕਰਾਏ ਆ ਕਿ ਮੈਂ ਕਰਾਏ ਆ। ਬਸ ਮੈਂ ਤਾਂ ਇਹੀ ਕਹਿੰਦੀ ਆ।
ਠੀਕ, ਜਿਹੜੀ ਪਿਛਲੀ VOTING ਸੀਗੀ, ਉਸ ਤੋਂ ਕਾਫੀ ਸਮੇਂ ਬਾਅਦ ਹੁਣ ਇਲੈਕਸ਼ਨ ਹੋਣ ਜਾ ਰਹੇ ਆ, ਜਿਹੜਾ ਇਹਦਾ ਗੈਪ ਰਿਹਾ ਆ, ਉਹਦੇ ਵਿੱਚ ਤੁਸੀਂ ਵਾਰਡ ਵਾਸੀਆਂ ਲਈ ਜਿਹੜੇ ਕੰਮ ਕਰਵਾਉਂਦੇ ਰਹੇ ਹੋ?
ਮੈਂ ਕੰਮ ਬਹੁਤ ਕਰਾਇਆ। ਪਹਿਲਾਂ ਅਸੀਂ ਰਤਨਪੁਰੇ ਸੀ, ਗੁਰੂ ਤੇਗ ਬਹਾਦਰ ਨਗਰ, ਕਿਸ਼ਨਪੁਰੇ ਮੇਰੇ ਹਸਬੈਂਡ ਸੀਗੇ। ਸਾਡੀ ਉੱਥੋਂ ਵੀ ਰਿਪੋਰਟ ਬਹੁਤ ਵਧੀਆ ਆ। ਉਹ ਸਮਾਂ ਮੈਨੂੰ ਕਹਿੰਦੇ ਸੀ ਵੀ ਤੁਸੀਂ ਇੱਧਰ ਆਉਣਾ ਸੀ, ਤੁਸੀਂ ਉੱਧਰ ਕੀ ਕਰਨ ਗਏ ਆ? ਪਰ ਜਿੱਥੇ ਮੈਨੂੰ ਹਾਈ ਕਮਾਂਡ ਨੇ ਟਿਕਟ ਦਿੱਤੀ ਆ, ਮੈਂ ਉੱਥੇ ਸਾਰੇ ਕੰਮ ਕਰਨੇ ਆ। ਕਰੋਨਾ 'ਚ ਵੀ ਮੈਂ ਬਹੁਤ ਹੈਲਪ ਕੀਤੀ ਸਾਰਿਆਂ ਦੀ। ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਜਿੱਦਾਂ ਵੀ ਸੀ ਦਵਾਈ ਚਾਹੀਦੀ ਆ ਕੋਈ ਵੀ, ਮੈਂ ਆਪਣੀ ਸਰੀਰ ਦੀ ਪਰਵਾਹ ਵੀ ਨਹੀਂ ਕੀਤੀ ਹੈਗੀ ਤੇ ਮੈਂ ਬਹੁਤ ਹੈਲਪ ਕੀਤੀ ਲੋਕਾਂ ਦੀ, ਬਹੁਤ ਕੀਤੀ ਆ। ਮੈਂ ਹੁਣ ਵੀ ਮੈਂ ਆਪਣੇ ਕੋਲੋਂ ਹੀ ਲਾ ਕੇ ਤੇ ਮੈਂ ਸਾਰੇ ਕੰਮ ਕਰਾਉਂਦੀ ਆ। ਗਾਹਾਂ ਵੀ ਵੱਧ ਤੋਂ ਵੱਧ ਜਿੰਨਾ ਮੇਰੇ ਤੋਂ ਹੋਊਗਾ ਮੈਂ ਕਰੂੰਗੀ ਕੰਮ। ਮੈਂ ਖੜੀ ਹਾਂ ਸਾਰਿਆਂ ਲਈ।
ਠੀਕ ਹੈ, thank you.